ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਜੀ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਜਿਹੜੇ ਵੀਰ ਆਪਣੇ ਫੇਸਬੁੱਕ ਪੇਜ ਤੇ ਇਹ ਵੀਡੀਓ ਦੇਖ ਰਹੇ ਆ, ਫੇਸਬੁੱਕ ਪੇਜ ਨੂੰ ਜਰੂਰ ਫੋਲੋ ਕਰ ਲਿਓ ਤੇ ਜਿਹੜੇ ਵੀਰ ਆਪਣੇ YouTube channel ਦੇ ਉੱਪਰ ਇਹ ਵੀਡੀਓ ਦੇਖ ਰਹੇ ਆ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਨਾਲ ਲੱਗੇ ਬੈਲ ਬਟਨ ਨੂੰ ਵੀ ਆਲ ਤੇ ਸੈੱਟ ਕਰ ਲਿਓ, ਤਾਂ ਜੋ ਦੋਸਤੋ ਆਉਣ ਵਾਲੀਆਂ ਨਵੀਆਂ ਵੀਡੀਓ ਦੀਆਂ ਨੋਟੀਫਿਕੇਸ਼ਨ ਅਪਡੇਟ ਤੁਹਾਨੂੰ ਮਿਲ ਸਕਣ ਸਭ ਤੋਂ ਪਹਿਲਾਂ। ਅੱਜ ਕਿਸਾਨ ਵੀਰੋ, ਜਿਸ ਘਰ ਤੋਂ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਨਾਹਰਪੁਰ ਹੈਗਾ ਜੀ, ਤਹਿਸੀਲ ਕਰਤਾਰਪੁਰ ਸਾਹਿਬ ਤੇ ਜ਼ਿਲ੍ਹਾ ਜਲੰਧਰ ਲੱਗਦਾ ਇਸ ਪਿੰਡ ਨੂੰ। ਤੇ ਬਾਈ ਹਰਜਿੰਦਰ ਦੇ ਘਰੇ ਆਏ ਆ ਦੋਸਤੋ, ਇੱਕ ਵੈੜ ਦਿਖਾਉਣੀ ਹੈ ਤੁਹਾਨੂੰ HF ਦੀ, ਕ੍ਰੋਸ ਬਰੀਡ ਦੇ ਵਿੱਚ ਜਿਹੜੀ ਆ ਦੋਸਤੋ ਵੈੜ ਹੈਗੀ ਆ ਤੇ ਤਕਰੀਬਨ ਜਾਤ ਪਾਤ ਵਾਲੀ ਪੂਰੀ ਆ। ਪੂਰੀ ਇਨਫੋਰਮੇਸ਼ਨ ਆਪਾਂ ਬਾਈ ਹਰਜਿੰਦਰ ਦੇ ਨਾਲ ਗੱਲਬਾਤ ਕਰਕੇ ਉਹਨਾਂ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਅੱਜ ਦੋਸਤੋ ਟਾਈਮਿੰਗ ਜਿਹੜੀ ਤੁਸੀਂ ਜ਼ਰੂਰ, ਤਰੀਕ ਜ਼ਰੂਰ ਨੋਟ ਕਰ ਸਕਦੇ ਹੋ, 24 ਫਰਵਰੀ ਨੂੰ ਆਪਾਂ ਵੀਡੀਓ ਬਣਾ ਰਹੇ ਹਾਂ। ਸਮਾਂ ਜਿਹੜਾ ਦੋਸਤੋ 3 ਵਜੇ ਦਾ ਜਿਹੜਾ ਦੁਪਹਿਰ ਦਾ ਸਮਾਂ ਹੈਗਾ। ਵੈੜ ਚੰਗੀ ਲੱਗੇ ਜਿਸ ਵੀ ਕਿਸਾਨ ਵੀਰ ਨੂੰ, ਆਪਦੀ ਤਿੱਪਣ ਦੀ ਜਿਹੜੀ ਆ ਗਰੰਟੀ ਆ, ਜ਼ਿੰਮੇਵਾਰੀ ਆ, ਉਹ ਪੂਰੀ ਆਪ ਕ੍ਰਾਈਟੇਰੀਆ ਜਿੰਨਾ ਹੈਗਾ ਪੂਰਾ ਜ਼ਰੂਰ ਕਰ ਲਿਆ ਜਾਵੇ। ਉਸ ਤੋਂ ਬਾਅਦ ਬੇਸ਼ੱਕ ਤੁਸੀਂ ਸੌਦਾ ਕਰ ਸਕਦੇ ਹੋ। ਆਜੋ ਵਧੇਰੇ ਡਿਟੇਲ ਆਪਾਂ ਲੈਂਦੇ ਆ ਵੀਰ ਹਰਜਿੰਦਰ ਦੇ ਨਾਲ ਗੱਲਬਾਤ ਕਰਕੇ। ਸਭ ਤੋਂ ਪਹਿਲਾਂ ਭਾਈ ਹਰਜਿੰਦਰ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭਾਜੀ, ਹੋਰ ਕੀ ਹਾਲ ਹੈ?
ਬਹੁਤ ਵਧੀਆ ਵੀਰੇ। ਤੇ ਹਰਜਿੰਦਰ ਵੀਰੇ, ਫਿਲਹਾਲ ਜਿਹੜੀ ਅੱਜ ਇੱਕ ਵੈੜ ਵੀ ਆਪਣੇ ਕੋਲ ਵਿਕਾਊ ਆ।
ਹਾਂਜੀ ਹਾਂਜੀ ਭਾਜੀ।
ਤੇ ਪੂਰੀ ਡਿਟੇਲ ਆਪਣੇ ਭੈਣ ਭਰਾਵਾਂ ਨਾਲ ਆਪਾਂ ਸਾਂਝੀ ਕਰੀਏ ਵੀ ਕਿੰਨਵਾਂ ਸੂਆ ਵੀਰ ਸੂਣ ਜਾ ਰਹੀ ਹੈ?
ਇਹ ਭਾਜੀ ਦੂਜੇ ਸੂਏ ਆ ਵੱਛੀ।
ਅੱਛਾ ਜੀ।
ਜਰਸੀ ਤੇ ਥੋੜਾ HF ਦਾ ਕ੍ਰੋਸ ਹੋਊਗਾ ਭਾਜੀ।
ਠੀਕ ਹੈ ਜੀ।
ਠੀਕ ਆ ਭਾਜੀ, ਛਿੱਗੀ ਆ ਮੂੰਹ, ਪਿਓਰ ਛੇ ਦੰਦ ਆ ਭਾਜੀ।
ਠੀਕ ਹੈ ਜੀ।
ਇਹ ਵੱਛੀ ਭਾਜੀ ਤਿਆਰ ਹੀ ਆ ਹੁਣ, 2 ਦਿਨ ਲੈ ਜੇ, 3 ਦਿਨ ਲੈ ਜੇ।
ਠੀਕ ਹੈ ਜੀ।
ਬਾਕੀ ਥਣ ਦੇਖੋ ਭਾਜੀ, ਮੁੱਠੀ ਵਾਲਾ ਥਣ ਲੱਗਾ ਪਿਆ।
ਹੂੰ ਹੂੰ
ਹਲੇ ਵੀ ਢਿੱਲਾ ਢੁੱਲਾ ਬਹੁਤ ਆ ਵੱਛੀ।
ਬਿਲਕੁਲ ਜੀ।
ਆ ਮੋਹਰੇ ਦਿਖਾਓ ਭਾਜੀ। ਲੱਤ ਪਰੇ ਕਰ ਪੁੱਤ। ਥਣ ਦਿਖਾਓ ਭਾਜੀ ਮੋਹਰੇ ਕਿੱਦਾਂ ਲੱਗਾ।
ਆ ਕਰੋ ਚੈੱਕ ਜੀ।
ਇਹ ਭਾਜੀ ਛੜਾਕਲ ਥੋੜਾ।
ਠੀਕ ਆ, ਬਿਲਕੁਲ ਮੁੱਠੀ ਵਾਲਾ ਥਣ ਆ ਦੋਸਤੋ। ਤੇ ਸੈਕੰਡ ਟਾਈਮਰ ਆ ਜੀ ਕਿ ਸੂਣ ਜਾ ਰਹੀ?
ਹਾਂਜੀ ਹਾਂਜੀ ਭਾਜੀ, ਛਿੱਗੀ ਆ ਮੂੰਹ, ਇੱਧਰ ਲਿਆਓ ਕੈਮਰਾ। ਦਿਖਾਓ ਭਾਜੀ, ਪਿਓਰ ਛੇ ਦੰਦ।
ਆ ਕਰੋ ਦੋਸਤੋ, ਛੇ ਦੰਦ ਦਾ ਮੂੰਹ, ਠੀਕ ਆ।
ਹਾਂਜੀ ਹਾਂਜੀ।
ਤੇ ਜਿੰਨਾ ਕਹਿ ਦਿੱਤਾ ਜਾਊਗਾ ਦੋਸਤੋ ਪ੍ਰੋਪਰ ਉਹੀ ਨਿਕਲੇਗਾ, ਠੀਕ ਆ। ਤੇ ਬਾਕੀ ਸੂਣ ਦੇ ਵਿੱਚ ਬਾਈ ਹਰਜਿੰਦਰ ਕਿੰਨੇ ਕੁ ਦਿਨ ਲੈ ਕੇ ਜਾਊ?
ਬਸ ਭਾਜੀ ਹੁਣ ਤਿਆਰ ਹੀ ਆ ਇਹਦੇ ਵੀ, ਇਹਨੇ ਹਵਾਨਾ ਹੀ ਹੋਰ ਭਰਨਾ, 2 ਦਿਨ ਲੈ ਜੇ, 3 ਲੈ ਜੇ, 4 ਲੈ ਜੇ।
ਠੀਕ ਹੈ ਜੀ।
ਬਸ ਭਾਜੀ।
ਠੀਕ ਆ।
ਹਾਂਜੀ।
ਬਾਕੀ ਮਗਰਲੇ ਥਣਾਂ ਤੇ ਅਗਲੇ ਥਣਾਂ ਦਾ ਸਾਈਜ਼ ਜ਼ਰੂਰ ਦੇਖ ਲਿਓ, ਮੁੱਠੀ ਵਾਲਾ ਥਾਣਾ।
ਇੱਧਰ ਦੇਖੋ, ਇੱਧਰ ਲਿਆਓ ਭਾਜੀ ਕੈਮਰਾ, ਦੇਖੋ ਥਣ, ਮੁੱਠੀ ਵਾਲਾ ਥਣ ਲੱਗਾ ਪਿਆ।
ਆ ਕਰੋ ਚੈੱਕ ਜੀ। ਠੀਕ ਆ, ਕੁਆਲਿਟੀ ਚੰਗੀ ਆ। ਬਾਕੀ ਹਰਜਿੰਦਰ ਖੋਲ੍ਹ ਕੇ ਵੀ ਤੋਰ ਕੇ।
ਜ਼ਰੂਰ ਜੀ।
ਤੇ ਕ੍ਰੋਸ ਬਰੀਡ ਵਿੱਚ ਆ ਦੋਸਤੋ HF ਤੇ ਵੀਰਾਂ ਦਾ ਵੀ ਜਰਸੀ ਦੇ ਵਿੱਚ ਜਿਹੜਾ ਕ੍ਰੋਸ ਆ, ਠੀਕ ਆ, ਕ੍ਰੋਸ ਅੰਗ ਆ HF ਤੇ ਜਰਸੀ ਦੇ ਵਿੱਚ।
ਇਹਨੂੰ ਭਾਜੀ ਗਰਮੀ ਦੀ ਕੋਈ ਪਰਵਾਹ ਨਹੀਂ ਜੀ।
ਬਿਲਕੁਲ ਜੀ।
ਭਾਵੇਂ ਭਾਈ ਗਲੀ 'ਚ ਹੀ ਬੈਠੇ ਰਹੋ।
ਆਹ ਲਓ ਜੀ, ਠੀਕ ਆ, ਚਲੋ ਜੀ।
ਫੇਸ ਦਿਖਾਓ ਭਾਜੀ।
ਆ ਕਰੋ ਫੇਸ ਦੀ ਕੁਆਲਿਟੀ ਚੈੱਕ, ਠੀਕ ਆ। ਤੇ ਨਿੱਗਰ ਹੈਗੀ ਦੋਸਤੋ, ਲੇਵਾ ਵੀ ਬਿਲਕੁਲ ਨਿੱਗਰ ਆ ਤੇ ਵਧੀਆ ਮਿਲਕਿੰਗ ਕਰਾ ਦੂਗੀ। ਬਾਕੀ ਹਜੇ ਦਿਨ ਤਕਰੀਬਨ ਆਲਮੋਸਟ ਕੋਈ 2 ਤੋਂ 3 ਦਿਨ ਜਾਂ 4 ਦਿਨ ਬਿਲਕੁਲ ਤਿਆਰੀ ਦੇ ਵਿੱਚ ਆ।
ਤੇ ਭਾਜੀ ਹਵਾਨਾ ਸਾਰਾ ਦੁੱਧ ਵਾਲਾ, ਕੋਈ ਭਾਲ ਨਹੀਂ ਪਈ ਹੈਗੀ ਵੱਛੀ ਨੂੰ। ਦੇਖੋ ਆ ਮਿਲਕ ਵੇਨ ਦਿਖਾਓ ਭਾਜੀ, ਗੱਡੀ ਲੱਗੀ ਪਈ।
ਠੀਕ ਆ, ਤੇ ਠੀਕ ਆ। ਬਾਕੀ ਵੀਰ ਹਰਜਿੰਦਰ, ਕਿੰਨੀ ਕੁ ਡਿਮਾਂਡ ਕਰਦੇ ਆ ਜੀ?
ਇਹਦਾ ਭਾਈ ਜੈਨੂਅਨ ਜਿਹਾ ਰੇਟ 50,000 ਦੀ ਵੱਛੀ ਦੇ ਦਾਂਗੇ।
50,000 ਦੀ ਹੈ ਜੀ?
ਹਾਂਜੀ।
ਠੀਕ ਆ ਜੀ।
5000 ਹੀ ਉਹ 'ਚ ਛੱਡ ਦਾਂਗੇ ਭਾਈ ਸਿੱਧੇ।
ਅੱਛਾ ਜੀ।
45 ਦੀ ਦੇ ਦਾਂਗੇ ਵੱਛੀ।
ਇੱਕ ਵਾਰੀ ਤਾਂ ਬਾਈ ਹਰਜਿੰਦਰ ਹੈਰਾਨ ਹੀ ਕਰ ਦਿੰਦਾ ਨਾ। ਠੀਕ ਆ, 50,000 ਦੇ ਵਿੱਚੋਂ ਜਿਹੜਾ ਦੋਸਤੋ 5000 ਵੀਰਾਂ ਦਾ ਵੀ ਸਿੱਧਾ ਹੀ ਆਪਾਂ ਛੋਟ ਕਰ ਦਾਂਗੇ, 45,000 ਦੀਆਂ ਦਾ ਵੀ ਦੇ ਦਾਂਗੇ ਵੱਛੀ।
5000 ਛੋਟ ਕਰ ਦੇਣੀ, ਹਾਂਜੀ। ਹਾਂਜੀ, ਉਹ 'ਚ ਵੀ ਛੋਟ ਛਾਟ ਕਰ ਦਾਂਗੇ ਭਾਜੀ, ਕੋਈ ਗੱਲ ਨਹੀਂ।
ਠੀਕ ਹੈ, 45 ਦੇ ਵਿੱਚੋਂ ਵੀ ਹੋ ਜਾਊਗੀ।
ਹਾਂਜੀ।
ਬਾਕੀ ਪਿਆਰ ਮੁਹੱਬਤ ਜਿਹੜੀ ਦੋਸਤੋ ਮੌਕੇ ਦੀ ਹੈ ਖੇਡ, ਵੀ ਜਿੰਨੀ ਕਰਾਉਣੀ ਚਾਹੋ ਉਦੋਂ ਜਿੰਨੀ ਹੋ ਜਾਏਗੀ।
ਹਾਂਜੀ ਹਾਂਜੀ ਠੰਡੀ ਬਹੁਤ ਆ ਭਾਜੀ, ਆ ਦੇਖੋ ਥਣ ਬਹੁਤ ਲੱਗਾ ਪਿਆ ਵੱਛੀ ਨੂੰ, ਮੁੱਠੀ ਵਾਲਾ ਥਣ ਲੱਗਾ ਪਿਆ।
ਠੀਕ ਆ, ਆ ਕਰੋ ਚੈੱਕ ਜੀ।
ਹਲੇ ਭਾਜੀ ਵੱਛੀ ਇੱਥੇ ਆਉਣੀ ਆ।
ਬਿਲਕੁਲ ਜੀ, ਬਿਲਕੁਲ।
ਹਾਂਜੀ।
ਲਓ ਵੀ ਦੋਸਤੋ, ਠੀਕ ਆ, ਵੱਛੀ ਚੰਗੀ ਆ, ਪਿਆਰੀ ਵੱਛੀ ਆ। ਬਾਕੀ ਬਿਲਕੁਲ ਨਰਕ ਪਰਖ ਆਪਣੀ ਤਸੱਲੀ ਕਰਨ ਤੋਂ ਬਾਅਦ ਬੇਸ਼ੱਕ ਸੌਦਾ ਕਰ ਲਿਓ।
ਵੱਡੀ ਵੱਛੀ ਆ ਭਾਈ, ਕੋਈ ਛੋਟੀ ਨਹੀਂ ਗੀ ਹੈਗੀ ਵੱਛੀ।
ਬਿਲਕੁਲ ਬਿਲਕੁਲ। ਨਹੀਂ, ਕੱਦ ਕਾਠੀ ਸੋਹਣਾ, ਪੂਰੀ ਫੱਬ ਦੇ ਵਿੱਚ ਆ।
ਹਾਂਜੀ
ਵੀ ਬਾਹਲੀ ਜਿਹੜੀ ਵੱਡੀ ਫਾਰਮ ਦੀ ਵਹਿੜ ਆ, ਉਹਦੇ ਤੋਂ ਮਤਲਬ ਵੀ ਆਪਾਂ ਛੋਟੀ ਕਹਿ ਸਕਦੇ ਆ।
ਹਾਂਜੀ, ਛੋਟੀ ਕਹਿ ਸਕਦੇ ਹਾਂ, ਹਾਂਜੀ ਹਾਂਜੀ,
ਤੇ ਬਾਕੀ ਛੋਟੀਆਂ 'ਚੋਂ ਛੋਟੀ ਨਹੀਂ ਹੈਗੀ ਗੀ, ਦਰਮਿਆਨੀ ਹਾਈਟ ਵੀ ਨਹੀਂ ਹੈਗੀ, ਮੀਡੀਅਮ ਨਹੀਂ, ਮੀਡੀਅਮ ਤੋਂ ਪਲੱਸ ਵੱਲ ਨੂੰ ਜਾਂਦੀ ਪਈ ਆ।
ਪਲੱਸ, ਹਾਂਜੀ ਹਾਂਜੀ ਹਾਂਜੀ।
ਤੇ ਹਰਜਿੰਦਰ ਵੀਰੇ, ਪ੍ਰਾਈਜ਼ ਵੀ ਹੋ ਗਿਆ ਤੇ ਇੱਕ ਜਿਹੜੇ ਸੰਪਰਕ ਨੰਬਰ ਆਪਣੇ ਜ਼ਰੂਰ ਦੱਸ ਦਈਏ ਜੀ।
ਤੇ ਭਾਜੀ 99680 65981, ਦੂਜਾ ਹੈਗਾ 8427096511।
ਠੀਕ ਹੈ ਵੀਰੇ।
ਹਾਂਜੀ ਭਾਈ।
ਸੋ ਦੋਸਤੋ, ਇਹ ਸੀ ਵੀਰ ਹਰਜਿੰਦਰ, ਪਿੰਡ ਨਾਹਰਪੁਰ ਹੈਗਾ ਦੋਸਤੋ, ਤਹਿਸੀਲ ਕਰਤਾਰਪੁਰ ਸਾਹਿਬ, ਜ਼ਿਲ੍ਹਾ ਜਲੰਧਰ ਲੱਗਦਾ ਇਸ ਪਿੰਡ ਨੂੰ। ਵਹਿੜ ਵਿਕਾਊ ਆ ਵੀਰ ਦੇ ਕੋਲ। ਜਿਸ ਵੀ ਕਿਸਾਨ ਵੀਰ ਨੂੰ ਭਾਅ ਪੜਤੇ ਵਿੱਚ ਲੱਗੀ ਹੋਵੇ, ਠੀਕ ਆ ਜੀ, ਉਹ ਜ਼ਰੂਰ ਤੁਸੀਂ ਖਾਸ ਤੌਰ ਤੇ ਸੰਪਰਕ ਕਰ ਲਿਓ। ਮਿਲਦੇ ਇੱਕ ਨਵੀਂ ਅਪਡੇਟ ਦੇ ਨਾਲ, ਸਾਰਿਆਂ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।